ਪੰਜਾਬ ਦੀ ਇਹ ਸਰਜ਼ਮੀਨ, ਪੰਜਾਬ ਦੀ ਇਹ ਧਰਤੀ, ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਹ ਧਰਤੀ ਹੈ। ਪਰ ਆਪਾਂ ਬਹੁਤ ਵਾਰ ਦੇਖਦੇ ਆਂ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਨੇ ਆ ਕੇ ਰੇਹੜੀਆਂ ਲਾ ਕੇ ਵੀ ਕੋਠੀਆਂ ਪਾ ਲਈਆਂ, ਟਾਈਲਾਂ ਦਾ, ਇੱਟਾਂ ਦਾ ਕੰਮ ਕਰ ਕਰਕੇ ਉਹਨਾਂ ਨੇ ਕੋਠੀਆਂ ਪਾ ਲਈਆਂ। ਤੇ ਸਾਡੇ ਜਿਹੜੇ ਬੱਚੇ ਐ, ਉਹ ਜ਼ਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਣ ਜੋਗੇ, ਧਰਨਿਆਂ ਜੋਗੇ ਰਹਿ ਗਏ ਜਾਂ ਲੀਡਰਾਂ ਦੇ ਪਿੱਛੇ ਚੱਲਣ ਜੋਗੇ ਰਹਿ ਗਏ। ਤੇ ਸਾਡੀਆਂ ਜਿਹੜੀਆਂ ਮਾਵਾਂ ਨੇ, ਉਹ ਦਾਣੇ ਲੈਣ ਦੇ ਵਾਸਤੇ ਲਾਈਨ ਦੇ ਵਿੱਚ ਲੱਗ ਜਾਂਦੀਆਂ ਨੇ। ਇਹ ਇੱਕ ਬਹੁਤ ਵੱਡਾ ਦੁਖਾਂਤ ਹੈ। ਆਪਾਂ ਸਰਕਾਰਾਂ ਨੂੰ ਇਹ ਬੇਨਤੀ ਕਰਨੀ ਹੈ ਵੀ ਤੁਸੀਂ ਸਹੂਲਤਾਂ ਪੈਦਾ ਕਰੋ, ਦਾਣੇ ਅਸੀਂ ਆਪੇ ਕਮਾ ਲਵਾਂਗੇ। ਇੱਕ ਵਾਰ ਕਹਿੰਦੇ ਇੰਗਲੈਂਡ ਦੇ ਵਿੱਚ ਇੱਕ ਮਾਤਾ ਰੋਜ਼ ਜਾ ਕੇ ਕਬੂਤਰਾਂ ਨੂੰ ਦਾਣੇ ਪਾਉਂਦੀ ਸੀਗੀ। ਪਹਿਲਾਂ 10 ਕਬੂਤਰ, ਫਿਰ 20, 25, 50 ਕਬੂਤਰ ਉੱਥੇ ਇਕੱਠੇ ਹੋ ਗਏ। ਮਹੀਨਾ ਇਹ ਕੰਮ ਚੱਲਦਾ ਰਿਹਾ, ਪੁਲਿਸ ਵਾਲਾ ਉੱਥੇ ਨੋਟ ਕਰਦਾ ਰਿਹਾ। ਜਦੋਂ ਮਹੀਨਾ ਹੋ ਗਿਆ ਤੇ ਪੁਲਿਸ ਵਾਲੇ ਨੇ ਉਸ ਮਾਤਾ ਨੂੰ ਆਖਿਆ ਵੀ ਤੂੰ ਰੋਜ਼ ਆ ਕੇ ਇਹਨੂੰ ਦਾਣੇ ਪਾਉਂਦੀ ਐ, ਇਹਦਾ ਕਾਰਨ ਕੀ ਹੈ? ਉਹ ਮਾਤਾ ਕਹਿੰਦੀ ਵੀ ਮੈਂ ਡੋਨੇਟ ਕਰ ਰਹੀ ਹਾਂ, ਮੈਂ ਦਾਨ ਕਰਦੀ ਹਾਂ ਇਹਨਾਂ ਕਬੂਤਰਾਂ ਨੂੰ। ਪੁਲਿਸ ਵਾਲੇ ਨੇ ਆਖਿਆ ਵੀ ਇਹ ਮੇਰੇ ਵੱਲੋਂ ਵਾਰਨਿੰਗ ਹੈ, ਜੇ ਕੱਲ੍ਹ ਤੋਂ ਤੂੰ ਇਹ ਕੰਮ ਨਾ ਬੰਦ ਕੀਤਾ ਤੇ ਤੈਨੂੰ ਅਰੈਸਟ ਕਰਾਂਗੇ ਅਸੀਂ, ਫੜ ਕੇ ਲੈ ਜਾਵਾਂਗੇ। ਮਾਤਾ ਕਹਿੰਦੀ ਮੈਂ ਆਪਣੇ ਘਰੋਂ ਦਾਣੇ ਲਿਆਉਣੀ ਆ, ਤੂੰ ਅਰੈਸਟ ਕਿਉਂ ਕਰੇਂਗਾ? ਉਹ ਪੁਲਿਸ ਵਾਲਾ ਕਹਿੰਦਾ ਵੀ ਸਾਡਾ ਇਹ ਰੂਲ ਹੈ, ਸਾਡਾ ਇਹ ਨਿਯਮ ਹੈ ਕਿ ਰੋਟੀ ਰੋਜ਼ੀ ਹਰ ਇਨਸਾਨ ਆਪ ਕਮਾਉਂਦਾ ਹੈ, ਇਹ ਪੰਛੀ ਵੀ ਆਪ ਕਮਾਉਂਦੇ ਨੇ। ਕੱਲ੍ਹ ਤੇਰੀ ਮੌਤ ਹੋ ਜਾਊਗੀ ਤੇ ਇਹ 50-60 ਕਬੂਤਰ ਇਹ ਤੇਰੇ ਦਾਣਿਆਂ ਉੱਪਰ ਲੱਗ ਗਏ, ਇਹ ਵੀ ਮਰ ਜਾਣੇ ਐ। ਸੋ ਇਸ ਕਰਕੇ ਇਹਨਾਂ ਕਬੂਤਰਾਂ ਤੋਂ ਤੁਸੀਂ ਨਿਰਭਰ ਰਹਿਣ ਦਿਓ, ਇਹ ਆਪ ਦਾਣੇ ਕਮਾਉਣ, ਆਪ ਚੋਗਾ ਜਿਹੜਾ ਹੈ ਉਹ ਆਪਣਾ ਲੈ ਕੇ ਆਉਣ। ਸੋ ਇਹਨਾਂ ਨੂੰ ਤੁਸੀਂ ਗਿਝਾਓ ਨਾ। ਸੋ ਇਸ ਕਰਕੇ ਕੱਲ੍ਹ ਤੋਂ ਤੁਸੀਂ ਇਹ ਕੰਮ ਜਿਹੜਾ ਉਹ ਨਹੀਂ ਕਰਨਾ। ਸੋ ਇਸ ਕਰਕੇ ਵੀਰੋ ਬੇਨਤੀ ਹੈ ਵੀ ਆਪਾਂ ਆਪਣੀ ਰੋਟੀ ਰੋਜ਼ੀ ਆਪ ਕਮਾਈਏ, ਸਰਕਾਰਾਂ ਤੇ ਡਿਪੈਂਡ ਨਾ ਹੋਈਏ, ਸਰਕਾਰ ਦੇ ਦਾਣਿਆਂ ਤੇ ਡਿਪੈਂਡ ਨਾ ਹੋਈਏ। ਸਰਕਾਰਾਂ ਤੋਂ ਆਪਾਂ ਸਹੂਲਤਾਂ ਦੀ ਭਾਲ ਕਰੀਏ ਵੀ ਸਾਨੂੰ ਸੜਕਾਂ ਚਾਹੀਦੀਆਂ ਨੇ, ਸਾਨੂੰ ਰੁਜ਼ਗਾਰ ਚਾਹੀਦਾ ਹੈ, ਸਾਨੂੰ ਸਿਹਤ ਸਹੂਲਤਾਂ ਚਾਹੀਦੀਆਂ ਨੇ, ਦਾਣੇ ਤੇ ਆਪਾਂ ਆਪੇ ਕਮਾ ਲਵਾਂਗੇ। ਦਿਹਾੜੀਦਾਰ ਬੰਦਾ ਵੀ 400 ਤੋਂ 500 ਰੁਪਈਆ ਜਿਹੜਾ ਹੈ ਉਹ ਕਮਾਉਂਦਾ ਹੈ। ਸੋ ਇਸ ਕਰਕੇ ਬੇਨਤੀ ਹੈ ਵੀ ਆਪਾਂ ਫ੍ਰੀ ਦੇ ਦਾਣਿਆਂ ਤੇ ਲੱਗ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਨਹੀਂ ਕਰਨਾ, ਆਪਾਂ ਮਿਹਨਤ ਕਰਨੀ ਹੈ। ਆਹ ਸੱਲਾ ਬ੍ਰਦਰ ਨੂੰ ਮੈਂ ਦੇਖਿਆ, ਇਹ 5 ਵਜੇ ਉੱਠਦੇ ਆ, ਨਹੀਂ ਤਾਂ ਏਡੇ ਅਮੀਰ ਬੰਦੇ ਤਾਂ 10 ਵਜੇ ਉੱਠਣ, ਪਰ ਇਹ ਸਵੇਰੇ 4 ਤੋਂ 5 ਵਜੇ ਉੱਠਦੇ ਆ, ਭਾਵੇਂ 12 ਵਜੇ ਸੌਣ, ਪਰ 5 ਵਜੇ ਉੱਠਦੇ ਆ, ਸਾਰੇ ਕੰਮ ਦੀ ਦੇਖਭਾਲ ਕਰਦੇ ਆ। ਆਹ ਜਿੰਨੇ ਅੱਜ ਖਿਡਾਰੀ ਖੇਡਣੇ, ਇਸ ਤੋਂ ਵੱਧ ਇਹਨਾਂ ਦੇ ਉੱਥੇ ਪੈਟਰੋਲ ਪੰਪ ਨੇ ਅਮਰੀਕਾ ਦੇ ਵਿੱਚ, ਪਰ ਇਹ ਕੰਮ ਦੇ ਉੱਪਰ ਚੜ੍ਹ ਕੇ ਰਹਿਣਾ ਪੈਂਦਾ, ਤਾਂ ਜਾ ਕੇ ਤਰੱਕੀ ਨਸੀਬ ਹੁੰਦੀ ਹੈ। ਜੇ ਵਧੀਆ ਲੱਗੀ ਗੱਲ ਤਾਂ ਇੱਕ ਵਾਰੀ ਆਪਣੇ ਆਪ ਲਈ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।